ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਡੇਲੀ ਰਾਊਕੇ ਨਿਊਜ਼ ਵੱਲੋਂ ਸਮੇਂ-ਸਮੇਂ ਸਿਰ ਤੁਹਾਡੇ ਸਾਹਮਣੇ ਪਿੰਡ ਰਾਊਕੇ ਕਲਾਂ ਦੀ ਅਪਡੇਟ ਲੈ ਕੇ ਹਾਜ਼ਰ ਹੁੰਦਾ ਰਹਿਣਾ। ਸੋ ਅੱਜ ਦੀ ਜਿਹੜੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ, ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਪਿੰਡ ਰਾਊਕੇ ਕਲਾਂ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੀ ਭੈਣ ਰੇਸ਼ਮ ਕੌਰ ਉਰਫ ਜੱਸੀ ਧਾਲੀਵਾਲ, ਜੋ ਕਿ ਸਾਈਪਰਸ ਦੀ ਧਰਤੀ ਰਹਿ ਰਹੇ ਆ, ਉਹ ਕਾਫੀ ਲੰਬੇ ਸਮੇਂ ਤੋਂ ਸਾਡੇ ਨਾਲ ਜਿਹੜੇ ਜੁੜੇ ਹੋਏ ਆ। ਸੋ ਡੇਲੀ ਰਾਊਕੇ ਨਿਊਜ਼ ਦਾ ਵੀ ਸਹਿਯੋਗ ਦੇ ਰਹੇ ਆ ਸਮੇਂ-ਸਮੇਂ ਸਿਰ। ਸੋ ਉਹਨਾਂ ਵੱਲੋਂ ਜਿਹੜੀ ਬੇਨਤੀ ਹੋਈ ਸੀ ਵੀ ਕੋਈ ਵੀ ਤੁਹਾਨੂੰ ਕੋਈ ਜ਼ਰੂਰਤ ਹੋਵੇ, ਸਾਨੂੰ ਸੇਵਾ ਦਾ ਮੌਕਾ ਦਿਓ। ਸੋ ਸਾਡੀ ਸਾਰੀ ਪ੍ਰਬੰਧਕ ਕਮੇਟੀ ਨੇ ਸਾਡੇ ਬਹੁਤ ਹੀ ਸਤਿਕਾਰਯੋਗ, ਕਿਉਂਕਿ ਅ, ਜੱਸੀ ਭੈਣ ਦੀ ਜਿਹੜੀ ਸਿਸਟਰ ਆ, ਉਹ ਆਪਣੇ ਘਰ ਰਾਊਕੇ ਕਲਾਂ, ਮਨਦੀਪ ਭੈਣ ਆਪਣੇ ਇੱਥੇ ਵਿਆਹੇ ਹੋਏ ਆ। ਸੋ ਸਾਡੇ ਬਹੁਤ ਸਤਿਕਾਰਯੋਗ ਅ, ਗ੍ਰੰਥੀ ਆ ਆਪਣੇ ਬਾਈ ਰਾਮ ਸਿੰਘ ਜੀ, ਇਹਨਾਂ ਦੇ ਧਰਮ ਪਤਨੀ ਆ। ਸੋ ਰਿਸ਼ਤੇਦਾਰੀ ਵੀ ਆ ਤੇ ਸਾਂਝ ਵੀ ਆ। ਉਸ ਸੰਬੰਧ ਵਿੱਚ ਉਹਨਾਂ ਨਾਲ ਜਦੋਂ ਗੱਲਬਾਤ ਹੋਈ ਤਾਂ ਇਹਨਾਂ ਨੇ ਬੇਨਤੀ ਕੀਤੀ, ਤਾਂ ਉਹਨਾਂ ਨੇ ਉਸ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ ਇੱਕ ਲੱਖ ਪੈਂਤੀ ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਗੁਰਦੁਆਰਾ ਬਾਬਾ ਜੀਵਨ ਸਿੰਘ ਲਈ ਜਿਹੜਾ ਜਨਰੇਟਰ ਤਿਆਰ ਕਰਕੇ ਦਿੱਤਾ ਹੈ। ਸੋ ਇਹ ਜਨਰੇਟਰ ਅ, ਗੁਰਦੁਆਰਾ ਸਾਹਿਬ ਪਹੁੰਚ ਚੁੱਕਿਆ। ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਾਡੀ ਰੇਸ਼ਮ ਭੈਣ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਛੋਟੀ ਜਿਹੀ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ ਔਰ ਬਹੁਤ ਜਲਦੀ ਹੀ ਸਾਡੀ ਜਿਹੜੀ ਇਸ ਜ਼ਰੂਰਤ ਨੂੰ ਪੂਰਾ ਕਰ ਦਿੱਤਾ। ਸੋ ਅਸੀਂ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਸੋ ਜਿਹੜੀ ਅਗਲੀ ਸੇਵਾ ਜਿਹੜੀ ਸਾਡੇ ਬਹੁਤ ਸਤਿਕਾਰਯੋਗ ਬਾਈ ਜਗਤਾਰ ਸਿੰਘ ਜੀ ਫੌਜੀ, ਜੋ ਕਿ ਆਪਣੇ ਰਾਊਕੇ ਕਲਾਂ ਤੋਂ ਬਿਲੋਂਗ ਕਰਦੇ ਆ, ਸੁਪੁੱਤਰ ਸਰਦਾਰ ਅਮਰ ਸਿੰਘ, ਉਹਨਾਂ ਵੱਲੋਂ ਜਿਹੜਾ ਗੁਰਦੁਆਰਾ ਸਾਹਿਬ ਆਪਣੇ ਫਿਲਟਰ ਦੀ ਲੋੜ ਸੀ, ਸੋ ਉਹਨਾਂ ਵੱਲੋਂ ਜਿਹੜੀ ਅ, ਸਾਨੂੰ ਫਿਲਟਰ ਦੀ ਸੇਵਾ ਕੀਤੀ ਗਈ ਆ। ਪੈਂਹਠ ਸੌ ਦੀ ਲਾਗਤ ਦੇ ਨਾਲ ਸਾਡਾ ਜਿਹੜਾ ਉਹ ਫਿਲਟਰ ਲੱਗਿਆ। ਸੋ ਸਾਡੇ ਅਮਰੀਕਾ ਵੱਲੋਂ ਇੱਕ ਪਰਿਵਾਰ ਵੱਲੋਂ, ਜੋ ਕਿ ਪਹਿਲਾਂ ਵੀ ਸਾਨੂੰ ਬਹੁਤ ਸੇਵਾਵਾਂ ਦਿੰਦੇ ਰਹਿੰਦੇ ਆ, ਸੋ ਉਹਨਾਂ ਵੱਲੋਂ ਗੁਪਤਦਾਨ ਸੇਵਾ ਸਾਨੂੰ ਕਿਹਾ ਗਿਆ ਸੀਗਾ। ਸੋ ਸਾਡਾ ਨਾਂ ਨਹੀਂ ਉਹ ਕਹਿੰਦੇ ਲੈਣਾ, ਪਰ ਫਿਰ ਵੀ ਅਸੀਂ ਅ, ਉਹਨਾਂ ਦੇ ਪਰਿਵਾਰ ਦਾ ਜ਼ਿਕਰ ਕਰ ਰਹੇ ਹਾਂ। ਸੋ ਉਹਨਾਂ ਵੱਲੋਂ ਜਿਹੜਾ ਦਸ ਹਜ਼ਾਰ ਜਿਹੜੀ ਟਾਇਲ ਦਿੱਤੀ ਗਈ ਸਾਨੂੰ ਇੰਟਰਲੋਕ ਲਾਉਣ ਦੇ ਲਈ ਗੁਰਦੁਆਰਾ ਬਾਬਾ ਜੀਵਨ ਸਿੰਘ ਦੇ ਵਿੱਚ, ਸੋ ਅਸੀਂ ਉਹਨਾਂ ਦਾ ਵੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਸਰਦਾਰ ਦਰਸ਼ਨ ਸਿੰਘ ਸਾਨੂੰ ਬਿੱਕਰ ਸਿੰਘ, ਉਹਨਾਂ ਵੱਲੋਂ ਜਿਹੜੀਆਂ ਸਟੀਲ ਦੀਆਂ ਆਪਣੀਆਂ ਕੁਰਸੀਆਂ ਹੁੰਦੀਆਂ ਅੰਦਰ ਆਪਣੇ ਬੈਠਣ ਵਾਸਤੇ, ਜੋ ਬਜ਼ੁਰਗਾਂ ਤੋਂ ਜਦੋਂ ਬੈਠਾ ਨਹੀਂ ਜਾਂਦਾ ਤਾਂ ਉਹਨਾਂ ਲਈ ਜਦੋਂ ਤਿੰਨ ਅ, ਕੁਰਸੀਆਂ ਹੁੰਦੀਆਂ, ਉਹਨਾਂ ਦੇ ਜਿਹੜੇ ਚਾਰ ਸੈੱਟ ਸਾਨੂੰ ਜਿਹੜੇ ਦਿੱਤੇ ਗਏ ਆ, ਜੋ ਕਿ ਬਾਈ ਹਜ਼ਾਰ ਦੇ ਲਾਗਤ ਨਾਲ ਜਿਹੜੇ ਸਾਨੂੰ ਮਿਲੇ ਆ। ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਬਹੁਤ ਬਹੁਤ। ਸਰਦਾਰ ਮਨਜੀਤ ਸਿੰਘ ਸਨ ਗੁਰਦੇਵ ਸਿੰਘ ਨਿਊਜ਼ੀਲੈਂਡ ਵਾਲੇ, ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਸੇਵਾ ਦੇ ਲਈ ਸਾਨੂੰ ਦਸ ਹਜ਼ਾਰ ਦਾ ਸਹਿਯੋਗ ਪਹੁੰਚਿਆ ਏ। ਤੇ ਬਾਕੀ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ ਹੈ, ਜਨਰੇਟਰ ਦੀ ਸੇਵਾ ਭੈਣ ਦੇ ਪਰਿਵਾਰ ਵੱਲੋਂ ਹੋਈ ਆ। ਅਸੀਂ ਜਿੰਨੇ ਵੀ ਸੇਵਾਦਾਰਾਂ ਨੇ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਆ, ਚਾਹੇ ਮਾਇਆ ਕਰਕੇ, ਚਾਹੇ ਕੁਰਸੀਆਂ ਨੂੰ ਲੈ ਕੇ, ਚਾਹੇ ਜਨਰੇਟਰ ਨੂੰ ਲੈ ਕੇ, ਚਾਹੇ ਫਿਲਟਰ ਨੂੰ ਲੈ ਕੇ, ਚਾਹੇ ਇੰਟਰਲੌਕ ਨੂੰ ਲੈ ਕੇ। ਸੋ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਉਸਾਰੀ ਦੇ ਲਈ, ਗੁਰਦੁਆਰਾ ਸਾਹਿਬ ਦੀ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਹੋਏ, ਕਿਉਂਕਿ ਵਾਹਿਗੁਰੂ ਦੇਣ ਵਾਲਾ, ਬੰਦਾ ਕੁਛ ਨਹੀਂ ਕਰ ਸਕਦਾ, ਕਿ ਵਾਹਿਗੁਰੂ ਸਾਨੂੰ ਦਾਨ ਦੇ ਸਕਦਾ, ਅਸੀਂ ਵਾਹਿਗੁਰੂ ਨੂੰ ਦਾਨ ਨਹੀਂ ਦੇ ਸਕਦੇ। ਇਸੇ ਵਾਸਤੇ ਮੈਂ ਸੇਵਾ ਦਾ ਜ਼ਿਕਰ ਕਰਦਾ ਕਿ ਉਹ ਸੱਚੇ ਪਾਤਸ਼ਾਹ ਸਾਤੋਂ ਸੇਵਾ ਲੈ ਰਿਹਾ। ਸੋ ਉਹਨਾਂ ਪਰਿਵਾਰਾਂ ਦੀਆਂ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਉਹਨਾਂ ਦੀਆਂ ਜਿਹੜੀਆਂ ਤਰੱਕੀਆਂ ਹੋਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਤਾਂ ਜੋ ਆਪਣਾ ਦਸਵੰਧ ਕੱਢ ਕੇ ਇੱਦਾਂ ਨਗਰਾਂ ਦੇ ਵਿੱਚ ਜੋ ਜ਼ਰੂਰਤਾਂ ਏ, ਚਾਹੇ ਲੋੜਵੰਦ ਪਰਿਵਾਰਾਂ ਦੀਆਂ ਆ, ਚਾਹੇ ਉਹ ਗੁਰਦੁਆਰਾ ਸਾਹਿਬ ਦੀਆਂ, ਚਾਹੇ ਹੋਰ ਵੀ ਧਾਰਮਿਕ ਸਥਾਨ ਜਿੰਨੇ ਵੀ ਸਾਡੇ ਬਣੇ ਆ, ਕਿਤੇ ਵੀ ਸੇਵਾਵਾਂ ਦੀ ਲੋੜ ਪੈਂਦੀ ਆ, ਸਾਨੂੰ ਉਹ ਆਪਣੀ ਮਾਇਆ ਵਿੱਚੋਂ ਭੇਜਦੇ ਰਹਿੰਦੇ ਆ, ਕਿਉਂਕਿ ਸਾਨੂੰ ਪਤਾ ਸਾਨੂੰ ਜ਼ਰੂਰਤ ਰਹਿੰਦੀ ਆ। ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਵੀ ਸਾਡੇ ਕੋਈ ਦੁੱਖ ਸੁੱਖ ਪੈਂਦਾ, ਸਾਨੂੰ ਜਨਰੇਟਰ ਦੀ ਵੀ ਲੋੜ ਪੈਂਦੀ ਆ, ਸਾਨੂੰ ਲੰਗਰ ਹਾਲ ਦੀ ਵੀ ਲੋੜ ਪੈਂਦੀ ਆ, ਸਾਨੂੰ ਹਰ ਚੀਜ਼ ਦੀ ਲੋੜ ਪੈਂਦੀ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਛੋਟੇ ਛੋਟੇ ਘਰ ਰਹਿ ਗਏ ਆ, ਵੱਡੇ ਇਕੱਠ ਹੋ ਜਾਂਦੇ ਆ ਤਾਂ ਬਹੁਤ ਔਖਾ ਹੋ ਜਾਂਦਾ ਘਰਾਂ ਦੇ ਵਿੱਚ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਜ਼ਰੂਰਤਾਂ ਏ ਉਹ ਵੀ ਪੂਰੇ ਹੋਣਾ ਜ਼ਰੂਰੀ ਆ, ਚਾਹੇ ਆਪਾਂ ਤੋਂ ਜਿਹੜੇ ਹੋਰ ਕੰਮ ਘੱਟ ਹੋ ਜਾਣ। ਤੇ ਨਾਲ ਨਾਲ ਜਿਹੜੇ ਨਗਰ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਡੇਲੀ ਰਾਊਕੇ ਨਿਊਜ਼ ਵੱਲੋਂ, ਚਾਹੇ ਬੱਚਿਆਂ ਨੂੰ ਪੜ੍ਹਾਉਣ ਦੀ ਸੇਵਾ ਏ, ਚਾਹੇ ਉਹ ਨਗਰ ਦੇ ਵਿੱਚ ਰਾਸ਼ਨ ਦੇਣ ਦੀ ਸੇਵਾ ਏ, ਚਾਹੇ ਉਹ ਆਪਾਂ ਗੱਲ ਕਰਦੇ ਹਾਂ ਪਿੰਡ ਦੇ ਵਿੱਚ ਬੱਚਿਆਂ ਨੂੰ ਜਿਵੇਂ ਆਪਾਂ ਆਈਲਟਸ ਕਰਾ ਕੇ ਤਿੰਨ ਬੱਚਿਆਂ ਨੂੰ ਆਪਾਂ ਕੈਨੇਡਾ ਭੇਜ ਚੁੱਕੇ ਹਾਂ, ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਏ। ਸੋ ਇਸੇ ਤਰ੍ਹਾਂ ਸਾਥ ਦਿੰਦੇ ਰਹੋ ਜੀ। ਮੈਂ ਤੁਹਾਡਾ ਆਪਣਾ ਜਗਸੀਰ, ਅਖੀਰ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਜੋ ਆਪਣਾ ਲੰਗਰ ਹਾਲ ਬਣਾਇਆ ਸੀਗਾ ਕੁਝ ਸਮੇਂ ਪਹਿਲਾਂ ਸੰਗਤਾਂ ਦੇ ਸਹਿਯੋਗ ਦੇ ਨਾਲ, ਸੋ ਉਸ ਦੇ ਵਿੱਚ ਪੱਖੇ ਲਗਾ ਦਿੱਤੇ ਗਏ ਸੀ, ਹੋਰ ਫਰਸ਼ ਲਗਾ ਦਿੱਤੀ ਗਈ, ਉੱਪਰ ਹੀ ਫਰਸ਼ ਲਗਾ ਦਿੱਤੀ ਗਈ ਸੀ। ਸੋ ਇੰਟਰਲੋਕ ਮੂਹਰੇ ਲੱਗਣੀ ਸੀ। ਇਹਦੀ ਜਿਹੜੀ ਸੇਵਾ ਵਾਸਤੇ ਆਪਾਂ ਨੂੰ ਅਮਰੀਕਾ ਨਿਵਾਸੀ ਪਰਿਵਾਰ ਵੱਲੋਂ, ਉਹਨਾਂ ਵੱਲੋਂ ਜਿਹੜੀ ਸਾਨੂੰ ਦਸ ਹਜ਼ਾਰ ਟਾਇਲ ਦੀ ਸੇਵਾ ਹੋਈ ਆ। ਜਨਰੇਟਰ ਤੁਹਾਨੂੰ ਦਿਖਾ ਦਿੱਤਾ ਹੈ, ਜਨਰੇਟਰ ਦੀ ਸੇਵਾ ਪਰਿਵਾਰ ਵੱਲੋਂ ਹੋ ਗਈ ਆ, ਅਸੀਂ ਇਹਨਾਂ ਧੰਨਵਾਦ ਕਰਦੇ ਹਾਂ। ਔਰ ਮੈਂ ਨਾਲ ਹੀ ਦੱਸ ਦੇਣਾ ਚਾਹੁੰਦਾ ਕਿ ਸੌ ਕੁ ਸਮਾਂ ਪਹਿਲਾਂ ਗੁਰਦੁਆਰਾ ਸਾਹਿਬ ਜਿਹੜੀ ਫਰਿੱਜ ਦੀ ਲੋੜ ਪਈ ਸੀਗੀ, ਸੋ ਉਸ ਭੈਣ ਵੱਲੋਂ, ਰੇਸ਼ਮ ਕੌਰ ਵੱਲੋਂ, ਉਹਨਾਂ ਵੱਲੋਂ ਜਿਹੜੀ ਫਰਿੱਜ ਦੀ ਸੇਵਾ ਵੀ ਗੁਰਦੁਆਰਾ ਸਾਹਿਬ ਦੇ ਲਈ ਕਰਕੇ ਦਿੱਤੀ ਸੀ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਮੇਂ-ਸਮੇਂ ਸਿਰ ਸਾਡੀਆਂ ਜ਼ਰੂਰਤਾਂ ਨੂੰ ਦੇਖਦੇ ਹੋਏ ਸਾਨੂੰ ਮਾਇਆ ਦੇ ਰੂਪ ਦੇ ਵਿੱਚ ਗੱਫੇ ਭੇਜਦੇ ਰਹਿੰਦੇ ਆ। ਸੋ ਬਹੁਤ ਬਹੁਤ ਧੰਨਵਾਦ।